ਲਓ ਵੀ ਮਿੱਤਰੋ, ਕੰਮ ਹੋ ਗਿਆ ਜੀ ਚਾਲੂ ਤੇ ਕੋਚ ਸਾਹਿਬ ਲਵਾ ਰਹੇ ਆ ਟਾਇਰ ਵਾਲੀ ਮਿਹਨਤ। ਪਹਿਲਾਂ ਪੰਜ ਪੰਜ ਸੱਤ ਸੱਤ ਗੇੜੇ ਲਵਾ ਰਹੇ ਆ, ਪੂਰੀ ਯੈਸ ਕਰਾ ਰਹੇ ਆ ਗੱਲਬਾਤ। ਖਿੱਚ ਕੇ ਭੱਜ ਕੇ, ਜ਼ੋਰ ਨਾ ਜ਼ੋਰ ਨਾ, ਕੋਈ ਨਾ ਤੇਰੀ ਵਾਰੀ ਆਉਣੀ ਹੁਣ, ਮੈਂ ਤੇਰਾ ਵੀ ਜ਼ੋਰ ਲਵਾਉਣਾ। ਉਹ ਬੱਲੇ ਤੇਰੇ, ਆ ਜਾ ਆ ਜਾ ਆ ਜਾ, ਚੱਕ ਦੇ ਕੰਮ ਨੂੰ। ਮਗਰੇ ਹੀ ਮਗਰੇ ਹੀ ਮਗਰੇ ਹੀ, ਮੂਹਰੇ ਜਾਣਾ ਵਾ। ਚੱਲਦਾ ਕੰਮ ਕਿ ਨਹੀਂ ਫੇਰ ਬਾਜੇ ਪੂਰਾ ਜੋਰਾਂ ਸ਼ੋਰਾਂ ਤੇ। ਕੋਈ ਸਾਹਿਬ ਵੀ ਛੀਟੀ ਲੈ ਕੇ ਖੜੇ ਆ। ਓਏ ਕੀ ਗੱਲ ਆ? ਓਵੇ ਭੱਜਦਾ ਕਾਹਤੋਂ ਨਹੀਂ? ਆ ਜਾ ਆ ਜਾ ਬਿੱਲਿਆ, ਖਿੱਚ ਕੇ ਖਿੱਚ ਕੇ। ਲਓ ਵੀ ਐਂਡ ਟੂ ਐਂਡ ਕੰਮ ਚੇਂਜ ਹੋ ਰਿਹਾ ਵਾ। ਆਹ ਮੁੰਡਾ ਜਾਣਦਿਆ ਈ ਉਨਾਹਠ ਗਿਆਰਾਂ ਆ ਵੇ। ਚੱਲ ਚੱਲ, ਉਹ ਸਹਿਜ ਨਹੀਂ ਆਇਆ ਤੂੰ ਫੈਟਾਂ ਮੋਟਿਆ, ਫੈਟਾਂ ਫੈਟਾਂ, ਚੱਲ ਚੱਲ, ਕੇਲੇ ਵੱਧ ਮਿਲਨੇ ਤੈਨੂੰ ਅੱਜ। ਤੇਰੀ ਵਾਰੀ ਆ ਤੇਰੀ, ਆ ਜਾ ਆ ਜਾ, ਤੂੰ ਬਹੁਤ ਕਹਿੰਦਾ ਹੈਗਾ, ਚੱਲ। ਏ ਉਹ ਚੱਕ।
ਫਿਰ ਦਿਨਾਂ ਦੀ ਝਾੜ ਦੇ।
ਬੱਲੂ ਇੱਥੇ ਆਇਆ ਕਰੇ, ਦਿਨਾਂ 'ਚ ਹੀ ਕੰਮ ਕਰ ਦੇਣਾ ਤੇਰਾ। ਹੈਂ,
ਹਾਂ, ਇੱਦਾਂ ਹੀ ਨਹੀਂ ਕਹਿੰਦੇ ਦਿਨਾਂ ਦੀ ਝਾੜ ਦੇ।
ਆਇਆ ਕਰੂੰਗਾ ਕਿ ਨਹੀਂ?
ਆਪਾਂ ਨਹੀਂ ਆਉਂਦੇ।
ਮੌਤ ਕਰਾਉਣੀ ਕਹਿੰਦਾ। ਵੇਖ ਲੈ ਕਿੱਦਾਂ ਧੂੜਾ ਪੜਦੀ ਜਾਂਦੀ ਵੀਰ। ਇਹ ਅਰਜਨ ਢਿੱਲੋਂ ਗੱਡੀਆਂ 'ਚ ਹੀ ਸੁਣਿਆ ਜਾਂਦਾ ਵਾ।
ਉਦੋਂ ਬੈਂਕ ਵਾਲੇ ਨੇ ਪਛਾਣ, ਬੈਂਕ ਵਾਲੇ ਨੇ ਮੈਨੂੰ ਮੈਨੂੰ ਪਛਾਣਨਾ ਨਹੀਂ ਬੈਂਕ।
ਸੂਰਮੇ ਆਉਣ ਤਰੀਕਾਂ ਦੇ, ਸੂ ਸੂਰਮੇ ਨਹੀਂ ਆਉਂਦੇ ਤਰੀਕਾਂ ਦੇ ਇੱਥੇ, ਇਹ ਤਰੀਕਾਂ ਹੋ ਰਹੀਆਂ ਪੈਂਦੀਆਂ ਇੱਥੇ।
ਮੈਂ ਹਫਤਾ ਇੱਦਾਂ ਗਿਆ, ਬੈਂਕ ਵਾਲੇ ਮੈਨੂੰ ਪਛਾਣਨਾ ਨਹੀਂ ਉਹ।
ਪੈਂਦੀ ਆ ਸਾਲਾ। ਬੱਲੂ ਤੈਨੂੰ ਕੀ ਹੋ ਗਿਆ? ਚੱਲ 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 ਚੱਲ, ਵੀਡੀਓ ਜੀ ਤੇਜ਼, ਬਾਅਦ 'ਚ ਹੌਲੀ ਹੌਲੀ ਮਾਉਂਦੀ।
ਆਉਂਦੇ ਦੀ ਬਣਾਉਣੀ ਆ ਉਧਰੋਂ। ਇਹ ਲਾਉਣੀ ਸਾਲਾ ਤਾਂ ਲੱਗਾ ਵਾ।
ਭਾਜੀ ਜਿੰਮ 'ਚ ਚਲੇ ਗਏ ਆ ਕੀ ਤਾਂ ਬੁੱਕੂ ਅੱਜ ਝੋਟਾ, ਚੱਲ ਝੋਟਿਆ ਐਦੇ ਕੰਮ ਨੂੰ। ਪੈਂਕਾ ਬਣਨਾ ਪੈਂਕਾ। ਮੈਂ ਵੀ ਇੰਨੀ ਸਪੀਡ ਤੇ ਹੀ ਲਾਉਣੇ, ਮੈਂ ਵੀ ਤੇਰੇ ਵਰਗਾ ਹੀ ਆ।
ਲੈ ਆਪਣੀ ਵਾਰੀ ਆਉਣੀ ਭਾਈ ਦੋਵਾਂ ਦੀ। ਮੈਂ ਵੀ ਆ ਗਿਆ ਮਸ਼ਹੂਰੀ, ਹੁਣ ਮੈਂ ਵੀ ਕਰਨੀ ਆਪਦੀ।
ਚੱਲ ਫੇ ਹੋ ਅੱਗੇ।
ਇੱਕ ਕਬੂਤਰ ਇਹ ਮਾਰਦਾ ਈ, ਇਹ ਮਾਰਦਾ ਹੀ ਡਾਰੀ।
ਬਦਾਮ ਖਵਾ ਦਿੰਦਾ ਕਬੂਤਰਾਂ ਨੂੰ ਆਪ।
ਆਏ ਨਹੀਂ ਕੱਲ ਪਰਸੋਂ।
ਪਰਸੋਂ ਯਾਰ ਭਾਈ ਔਖੀ ਆ।
ਅੱਛਾ ਹਾਂ, ਆਹ ਤੇਰਾ ਬਹਾਨਾ ਸਹੀ ਆ, ਜੇ ਕਿਤੇ ਮੀਂਹ ਦਾ ਕਹਿੰਦਾ ਫਿਰ ਤੇਰੀ ਛਿੱਟੀ ਪੱਕਾ ਭਾਜੀ ਕੋ ਪਵਾਉਣੀ ਸੀ ਮੈਂ।
ਨਹੀਂ ਕਢਾਤੇ ਦੋ ਗੇੜੇ ਭਾਈ ਨੇ।
ਕਢਾਉਣੇ ਆ ਭਾਜੀ ਨੇ। ਭਾਜੀ ਗੇੜੇ ਨਹੀਂ, ਬੈਠਕਾਂ ਕਢਾਇਆ ਕਰੀਏ ਜਿਆਦੀਆਂ, ਬੈਠਕਾਂ ਵਾਲਾ ਕੰਮ ਕਢਾਇਆ ਕਰੀਏ।
ਬੈਠ ਵਾਲਾ ਹੀ ਆ ਜੀ।
ਇੱਕੋ ਸਾਹ ਹੀ ਸੌ ਸੌ ਡੇਢ ਡੇਢ ਸੌ ਰੱਖੀਏ, ਫੇਰ ਪੱਟ ਫੁੱਲਣੇ ਇਹਨਾਂ ਦੇ।
ਨਹੀਂ ਛੁੱਟੀ ਦਾ।
ਹਾਂਜੀ ਛੁੱਟੀ ਆ।
ਤੂੰ ਵੀ ਸੁਣ ਲੈ, ਜੇ ਛੁੱਟੀ ਕੀਤੀ ਹੈ ਨਾ, ਜਾਂ ਕੋਕ ਦੀ ਬੋਤਲ ਲਿਆਈ ਘਰੋਂ, ਬਰਫ਼ ਦਾ ਡੂੰਘਾ ਵੀ ਲਿਆ ਸਕਦੇ ਆ। ਸਹੀ ਹੈ ਕੋਈ ਸਾਹਿਬ?
ਸਹੀ ਆ ਜੀ, ਸਹੀ ਆ।
ਹਾਂ, ਬਾਕੀ ਗੱਲ ਬਾਈ ਐਸੀ ਆ
ਹਾਂ ਬਿੱਲੇ ਇੱਥੇ ਹਾਂਜੀ ਕਿਆ ਕਹਿੰਦਾ
ਭਾਈ। ਛੱਡ ਇਹਦੇ ਇੱਕ। ਚੱਲ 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 ਚੱਲ।
ਬੋਲਿਆ ਹੋਰ ਬੋਲਣਾ ਲੱਗਾ।
ਬੋਲੇ ਕੀ ਗੱਲ ਆ, ਲਾਉਂਦਾ ਨਹੀਂ ਮਿਹਨਤ ਅੱਜ?
ਮੈਂ ਠੀਕ ਨੀ ਗਾ।
ਕੋਈ ਨਾ ਕਰਦੇ ਤੈਨੂੰ ਠੀਕ। ਕੋਈ ਸਾਹਿਬ ਕਿੱਦਾਂ ਵਧੇ ਆ ਬੰਦੇ ਕਿ ਘਟੇ ਅੱਜ?
ਹਾਂਜੀ ਨਹੀਂ ਨਹੀਂ ਵੱਧਦੇ ਵੱਧਦੇ ਜੀ,
ਠੀਕ ਆ ਜੀ,
ਵਧਣਗੇ ਹੋਰ।
ਕਿਰਪਾ ਕਰੇ ਬਾਬਾ। ਹੁਣ ਇਹਨਾਂ ਮਿੱਟੀ ਮੁੱਟੀ ਆਪਾਂ ਸਟਾਤੀ ਆ, ਬੰਦਾ ਬਸ ਆ ਜਾਣਾ ਵਾ ਲੈ ਕੇ ਕਿਰਾਇਆ।
ਹਾਂਜੀ
ਰੌਣਕਾਂ ਪੂਰੀਆਂ ਲੱਗੀਆਂ, ਦੇਖ ਸਕਦੇ ਤੁਸੀਂ।
ਆ ਕਬੂਤਰ ਵੀ ਆਇਆ ਅੱਜ।
ਕਬੂਤਰ ਵੀ ਆਇਆ ਅੱਜ ਹੋਵੇ।
ਇੱਧਰ ਇੱਧਰ ਆ ਆ ਦੀ ਚਿੱਟੇ ਕੱਛੇ ਵਾਲਾ।
ਅੱਛਾ, ਇਹ ਮਿਹਨਤੀ ਆ ਬੰਦਾ।
ਇਹ ਕਬੂਤਰ ਆ ਇਹਨੂੰ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਇੱਥੇ। ਚੱਕ ਵੀ ਬੱਲੇ ਝੋਟਿਆ। ਚੱਲ ਬਾਜ ਬਾਜ ਬਾਜ, ਓਵੇ ਵੇਖੀ ਗਾਂ ਨਾ ਨੰਗ ਜੀ। ਓਵੇ
ਚੱਲ ਚੱਲ ਫੜ ਤੇਰੇ
ਨਸ਼ਾ ਯੂ, ਮਿਹਨਤਾਂ ਦਾ ਨਸ਼ਾ। ਲੋ ਕੋਈ ਸਾਹਿਬ ਹੋ ਗਿਆ ਮਗਰ ਛੀਟੀ ਲੈ ਕੇ ਇਹਨਾਂ ਨੇ, ਕਹਿੰਦੇ ਇਦਾਂ ਨਹੀਂ ਸੂਤ ਹੋਣਾ ਕੰਮ। ਆ ਅੱਜ ਪਾਣੀ ਤੇ ਹੀ ਆ ਇਹ, ਖੂਨ ਦੀਆਂ ਉਲਟੀਆਂ ਕਰਦਾ ਇਹ ਆ ਕਹਿੰਦਾ ਮੈਂ।
ਚੱਲ। ਖੂਨ ਦੀ ਖੂਨ ਦੀ ਉਲਟੀਆਂ ਨਹੀਂ ਕਰਦਾ ਸੀ।
ਕੀ ਚੱਲ? ਹਾਂ,
ਉਲਟੀ ਤਾਂ ਕੀਤੀ ਵੀ ਨਹੀਂ ਮੈਂ।
ਫੇਰ ਕੀ ਕੀਤਾ ਤੂੰ?
ਉਹ ਨਹੀਂ।
ਆ ਜਾ, ਮੈਨੂੰ ਕਹਿੰਦਾ ਸੀ ਤੇਜ਼।
ਤੇਜ਼ ਲਾ ਲੈ।
ਹੋਰ ਹੋਰ ਹੋਰ, ਆ ਜਾ ਆ ਜਾ ਆ ਜਾ ਝੋਟਿਆ। ਇਹ ਅਗਲਾ ਸੈੱਟ ਹੀ ਹੋ।
ਚਲੋ ਅਗਲੇ ਕਿਹੜੇ ਆ ਓਏ? ਓ ਬਿੱਲਿਆ।
ਚੱਲ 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 ਮੁੰਡਿਆ ਚੱਲ, ਸ਼ਾਬਾਸ਼ ਸ਼ਾਬਾਸ਼। ਹੋ ਚੱਲ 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 ਅਮਰਤ, ਹੌਲੀ ਹੌਲੀ ਚੱਲ ਚੱਲ ਇੰਦਰਮੋਹਨ, ਚੱਲ ਚੱਲ ਚੱਲ।
ਚੱਲ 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 ਮਗਰੇ ਜਾਨ, ਚੱਲ ਚੱਲ ਤੂੰ ਹੀ। ਕੀ ਗੱਲ ਆ, ਭੰਗੜਾ ਪਾਉਣ ਦਿਆਂ ਵਾ? ਬਾਬਾ ਜੀ ਇਦਾਂ ਨਹੀਂ ਭੱਜਣ ਦੇਣਾ, ਹਾਜ਼ਰੀ ਲਵਾ ਕੇ।
ਚਲੋ ਆ
ਸਤਿ ਸ਼੍ਰੀ ਅਕਾਲ ਜੀ
ਕੀ ਹਾਲ ਆ,
ਜਿਹੜਾ ਲਾਉਂਦਾ ਬੈਗ
ਭਾਜੀ, ਠੀਕ ਠਾਕ ਜੀ?
ਕਿੱਦਾਂ ਮੁੰਡੇ ਹੁਣ
ਹਾਂ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਐਨ ਆਨੰਦ ਵੱਜੇ ਪਏ ਆ ਬਹੁਤ।
ਕਰਾਉਂਦਾ ਕੋਈ ਤਸੱਲੀ ਕਿ ਨਹੀਂ?
ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਨੌਜਵਾਨ ਵੀਰ ਆਉਣ ਗਰਾਊਂਡ ਦੇ ਵਿੱਚ।
ਲਾ।
ਆਪਣੇ ਕੋਚ ਸਾਹਿਬ ਭਾਜੀ ਬਹੁਤ ਵਧੀਆ ਸਿਖਾ ਰਹੇ ਹਨ ਤੇ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਵੱਧ ਤੋਂ ਵੱਧ ਇੱਥੇ ਪਹੁੰਚੋ, ਨੌਜਵਾਨ ਜੋ ਨਸ਼ੇ ਤੋਂ ਬਚੋ ਤੇ ਕਬੱਡੀਆਂ ਖੇਡੋ ਤੇ ਆਪਣਾ ਨਾਮ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਣ ਲਈ ਅਪੀਲ ਬਾਬਿਆਂ ਦੀ? ਸੁਣ ਲਈ ਆ। ਮੁੰਡੇ ਹੁਣ ਬੋਲ ਨਹੀਂ ਰਹਿ ਗਏ ਕਿਉਂਕਿ ਤਸੱਲੀ ਬਹੁਤ ਹੋਈ ਆ, ਆਵਾਜ਼ ਤਾਂ ਆਪੇ ਨਹੀਂ ਨਿਕਲਣੀ ਗੀ।
ਖਾਸ ਕਰਕੇ ਹੈਪੀ ਦੀ ਤਸੱਲੀ ਜ਼ਿਆਦੀ ਹੋਈ ਆ, ਹੋ ਗਈ ਆ ਹੈਪੀ ਦੀ ਅੰਦਰ ਬੈਠੇ ਦੀ।
ਹੋ ਗਈ ਆ, ਠੀਕ ਆ। ਕਿਹੜਾ ਹੈਪੀ, ਕਿਹੜਾ ਭਾਜੀ ਇਹਨਾਂ ਚੋਂ?
ਆਹ ਦੇ ਆਉਂਦਾ ਚਿੱਟੇ ਆ ਲਾਲ ਕਰ
ਲਾਲ ਜੀ ਸ਼ਰਟ ਵਾਲਾ? ਇਹ ਤਾਂ ਕਹਿੰਦੇ ਔਰਾ ਬਹੁਤ ਆ।
ਬਾਹਲਾ ਹੀ ਬਾਹਲਾ ਹੀ
ਹੈਂ, ਬਾਲਾ ਭੈੜਾ ਜਾਫੀ ਆ ਨਾ।
ਇਹ ਖੇਲੇ ਤੁਹਾਡਾ ਆਪਣਾ ਗੁੱਸਾ ਕਰ ਗਿਆ ਤਾਂ
ਕੋਈ ਨਾ ਕੋਈ ਨਾ, ਕੱਲ ਘੇਰਦੇ ਇਹਨੂੰ ਭਾਜੀ, ਕੋਈ ਨਾ।
ਇਹ ਕੱਲ ਪਹਿਲਾਂ ਇਹਦੇ ਦਾ ਇਹ ਤੋਂ ਸਟਾਰਟ ਕਰਨੀ ਵੀਡੀਓ ਬਣਾਉਣੀ ਇਹਦੀ।
ਹਾਂ,
ਨਾ ਆਪਾਂ ਲਾਉਣੇ ਦੋ ਹੀ ਆ, ਦੋ ਤੇ
ਸਜ਼ਾ ਪੂਰੀ ਮਿਲਦੀ ਜੇ ਇੱਕ ਦਿਨ ਲੇਟ ਆਉਂਗੇ। ਤੇ ਕੀ ਸਜ਼ਾ ਭਾਜੀ?
ਇਹਨਾਂ ਦੇ ਗੀੜਾ ਰੌਂਡ ਲਾਉਣਾ ਬੈਠਕ ਵਾਲਾ ਡੱਡੂ ਛੜੱਪੇ
ਠੀਕ ਆ, ਸਹੀ ਹੈ, ਸਹੀ ਹੈ। ਕਿੰਨੇ, ਦੋ ਰਾਉਂਡ?
ਦੋ
ਠੀਕ ਆ। ਹੈਪੀ ਮਨਜੂਰ ਆ?
ਹੈ ਹੁਣ ਲੱਤਾਂ ਫੜ ਕੇ ਬਾਹਾਂ ਤੇ ਤੁਰਨਾ।
ਉਹ ਹੈਪੀ ਮਨਜੂਰ ਆ? ਹੈਪੀ ਬੋਲਦਾ ਨਹੀਂ, ਵੇਖ ਲਾ।
ਹੈਪੀ ਕਹਿੰਦਾ ਸੰਗ ਆਉਂਦੀ ਹਨਾ ਓਏ।
ਦੋ ਸਟਾਰਟ। ਉਹ ਚੱਕ ਦਿਖਾਉਂਦੇ ਹੋਏ ਡੋਲਾ ਸਰਦਾਰ ਜੀ ਜਾ ਰਹੇ ਨੇ। ਆਹ ਸਾਹਮਣੇ ਖੜੇ ਲਾਲਾ ਜੀ, ਮੁਸਕਰਾਹਟ ਇਹਨਾਂ ਦੀ ਦੇਖਣ ਵਾਲੀ ਹੁੰਦੀ ਆ।
ਉਹਦੀ ਬਣਾ ਜਿਹਨੇ ਕਿਹਾ ਤੈਨੂੰ।
ਬਾ ਬਣੀ ਜਾਂਦੀ। ਉਹ ਜਾਂਦਾ ਬਿੱਲਾ ਸ਼ੇਰ, ਪਰ ਕਹਿੰਦੇ ਸਰਦਾਰ ਜੀ ਹੱਥ ਕਰਾਉਂਦੇ ਹੋਏ ਜਾਂਦੇ ਨੇ। ਆ ਮੇਰੇ ਕੋਲ ਖੜਾ ਮੋਟਾ, ਉਹ ਤੁਰਿਆ ਆਉਂਦਾ, ਕਹਿੰਦੇ ਬਿੱਲਾ ਸ਼ੂਟਰ, ਸ਼ੂਟਰਾਂ ਨੂੰ ਸ਼ੂਟ ਕਰਦਾ, ਬਿੱਲਾ ਸ਼ੂਟ ਕਰਦਾ।
ਐਵੇਂ ਲਾਇਆ ਖੜਾ
ਉਹ ਆਇਆ ਆਇਆ ਬਿੱਲਿਆ, ਐਨੂੰ ਆਇਆ ਐਨੂੰ। ਪਲੇਅਰ ਕਹਿੰਦੇ ਚਾਰ ਪਰ ਚਾਰ ਤਿਆਰ ਖੜੇ ਨੇ। ਆਉਂਦੇ ਨੇ ਸਰਦਾਰ ਜੀ, ਇੱਧਰ ਖੜੇ ਨੇ ਲਾਲਾ ਜੀ। ਹਲਕੀ ਹਲਕੀ ਜੀ ਮੁਸਕਾਨ।
ਅੱਜ ਤੋਂ ਫਿਰ
ਇੱਧਰ ਕਰ, ਇਹ ਕਾਹਤੋਂ ਬਣਾਏ ਆ?
ਜਾ ਤੇ
ਭਾਈ ਛੋਟੀਆਂ ਦੋ ਵਜੇ
ਇੱਧਰ ਇੱਧਰ ਤਾਂ ਕਰ ਮੂੰਹ।
ਭਾਈ ਦਾ ਕੰਮ ਸਿੱਖਦਾ ਆਪਣੇ ਤੇ ਆਵੇ ਭਾਈ, ਆਹ ਚੀਜ਼ਾਂ ਵੀ ਕੱਟਿਆ ਹੋਈਆਂ ਇਧਰੋਂ।
ਇਹ ਕਾਹਤੋਂ ਬਣਾਏ ਆ?
ਭਰਵੱਟੇ ਦਿਖਾ।
ਕਿੱਥੇ ਆ ਭਰਾਵਾ?
ਐਨੂੰ ਕਰ।
ਆਹ ਕੱਟੇ ਹੋਏ ਆਵੇ, ਉਹਨੂੰ ਘੁਮਾਵਾਂ।
ਕਿੱਥੇ ਆ?
ਲੈ
ਆ ਗਈ ਆ।
ਇਹ ਕਿਹੜਾ ਕੰਮ ਹੋਇਆ ਤੇਰਾ?
ਕੁੜੀ ਆ।
ਇਹ ਤਾਂ ਭਰਾਵਾ ਭਾਈ ਨੇ ਕੱਟੇ ਆ।
ਭਾਈ ਨੇ ਕਿਹਾ ਭਾਈ
ਭਾਜੀ ਨੇ, ਭਾਜੀ ਦੇ ਇੱਥੇ ਮਿਹਨਤ ਲਵਾਉਣ ਡਿਆ ਵਾ ਹੈ।
ਮੈਂ ਨਹੀਂ ਕਰਾਉਂਦਾ।
ਭਾਜੀ ਨੇ ਨਹੀਂ ਇਕੱਠੇ ਗਏ,
ਨਹੀਂ, ਕਿਹੜੇ ਭਾਈ ਨੇ ਕੱਟੇ?
ਉਹ ਨਹੀਂ ਨੇ।
ਨਾਈ ਨੇ ਇਦਾਂ ਥੋੜੀ ਕੱਟਤੇ ਆ। ਆ ਸਹਿਜ ਤੇਰੇ ਤੋਂ ਲੈ ਗਿਆ ਨੰਬਰ ਅੱਜ, ਵੇਖ ਲੈ ਘਰੇ ਸੁੱਤਾ ਮੋਟਿਆ ਜਾ ਕੇ।
ਸਹਿ ਜਾ।
ਥਾਪੀ ਮਾਰ ਦੇ ਇੱਕ।
ਮਾਰ ਦੇ।
ਓ ਯੱਕ ਕਰਤਾ ਹੀ ਚੈਲੰਜ।